ਹਾਂਜੀ, ਵੀਡੀਓ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਸ਼ਨੀਵਾਰ, ਬੈਂਕ ਤੋਂ ਛੁੱਟੀ ਸੀ ਆਪਾਂ ਨੂੰ ਤੇ ਸੋਚਿਆ ਛੁੱਟੀ ਦਾ ਲਾਹਾ ਲੈ ਲਈਏ। ਅੱਜ ਬਣਾਉਣੀ ਆਪਾਂ ਕਣਕ ਤੇ ਮਸ਼ੀਨ ਆ ਜਾਣੀ ਥੋੜ੍ਹੇ ਚਿਰ ਤੇ, ਤੇ ਆਪਾਂ ਚੱਲੇ ਆ ਗੱਡੀ ਲੈਣ ਜਿਹਦੇ ਵਿੱਚ ਆਪਾਂ ਕਣਕ ਪਵਾ ਕੇ ਘਰ ਰਖਾਵਾਂਗੇ। ਬਾਕੀ ਅੱਜ ਹੈਗਾ ਆਪਾਂ ਬਿਲਕੁਲ ਸਿੰਪਲ ਬਨੈਣ 'ਚ ਹੀ ਆ, ਕੱਛੇ ਬਨੈਣ 'ਚ ਹੀ। ਤੇ ਟਿੱਪਰਾਂ ਨੇ ਬੜੀ ਮੱਤ ਮਾਰੀ ਪਈ ਸਾਡੀ ਯਾਰ। ਇਸ ਨਾ ਰੋਡ ਬਣਦਾ ਪਿਆ, ਹਾਈਵੇ ਬਣਦਾ ਪਿਆ ਪਿੰਡ ਦੇ ਕੋਲ ਦੀ ਐਕਸਪ੍ਰੈਸ ਵੇ, ਬਹੁਤ ਤੰਗ ਕੀਤਾ ਇਹਨਾਂ ਨੇ। ਤੇ ਬਾਕੀ ਉਮਰਪੁਰ ਚੱਲੇ ਆ, ਉੱਥੋਂ ਹੁਣ ਗੱਡੀ ਲਿਆਵਾਂਗੇ ਤੇ ਉਹਦੇ ਵਿੱਚ ਗੱਡੀ ਵਿੱਚ ਰਖਾ ਕੇ ਫਿਰ ਕਣਕ ਘਰੇ ਲਿਆਉਂਦੇ ਆ ਅੱਜ। ਤੇ ਕਣਕ ਕਿੰਨੀ ਕੁ ਹੈਗੀ ਉਹ ਤੁਹਾਨੂੰ ਦੱਸਦੇ ਆ ਗਾਂਹ ਜਾ ਕੇ। ਤੇ ਚਲੋ ਮੈਂ ਕਿਹਾ ਲਾਹਾ ਲੈ ਲਈ ਛੁੱਟੀ ਦਾ। ਤੇ ਨਾਲ ਮੇਰੇ ਆ ਸਾਹਿਬ, ਸਾਹਿਬ ਸਿੰਘ। ਹਾਂਜੀ, ਉਹ ਭਰਾਵਾ ਉਹ ਉਹਦੇ ਵਿੱਚ ਸੀਗਾ।
ਇਹ ਕਾ ਕਰਾਇਆ
ਆਹ ਚਾਬੀ, ਮੈਨੂੰ ਚਾਬੀ ਦੇ ਗੱਡੀ ਦੀ।
ਆਹ
ਮੈਨ ਸਿੰਘ ਦੇ ਨਾ, ਮੈਨ ਸਿੰਘ ਹੈਗੇ,
ਮੈਂ
ਮਹਿਨ ਸਿੰਘ। ਮੈਂ ਇਹਨਾਂ ਦਾ ਬੜਾ ਵੱਡਾ ਫੈਨ ਹੈ ਵੀ ਨੂਰ ਮਹਿਲ ਦੇ।
ਹਲੋ,
ਚੱਲ ਭਾਈ ਹੁਣ ਗੱਡੀ ਦੇ ਆ ਰਿਹਾ ਚੱਲਿਆ ਚਾਬੀ, ਗੱਡੀ ਖੜੀ ਆ ਬਾਹਰ ਜਾਊਂਗਾ
ਮੈਨੂੰ ਅੱਜ ਸਵੇਰੇ ਕਹਿੰਦਾ ਕਹਿੰਦਾ ਐਪਲ ਆਹ ਸੋਲਾਂ ਪ੍ਰੋ ਮੈਕਸ ਅੱਸੀ ਹਜ਼ਾਰ ਦਾ ਮਿਲਦਾ। ਮੈਂ ਕਿਹਾ ਲੈ ਤੈਨੂੰ ਹੁਣੇ ਲੱਖ ਰੁਪਇਆ ਸੈਂਡ ਕਰਦਾ।
ਮਿਲ ਜਾਂਦਾ।
ਕਿੱਥੋਂ ਨਵਾਂ ਅੱਸੀ ਹਜ਼ਾਰ,
ਤੂੰ ਗੱਲ ਕਰ, ਨੱਬੇ ਹਜ਼ਾਰ ਦਾ ਮੰਗਵਾ ਦੇਵਾਂ,
ਇਹ ਲੱਖ ਤੂੰ ਆਪ ਕਾ ਤੋਂ ਇੱਕ ਲੱਖ ਦਸ ਹਜ਼ਾਰ ਦਾ
ਇੰਗਲੈਂਡ ਤੋਂ ਮਿਲਦਾ।
ਮੰਨਦੇ ਨਹੀਂ ਯਾਰ, ਮੈਂ ਕਹੀ ਯਾਰ।
ਮੈਨੂੰ ਕਹਿੰਦਾ ਕਹਿੰਦਾ ਮੈਂ ਤੈਨੂੰ ਕਹਿੰਦਾ ਲੈ ਦੋ ਨੰਬਰ ਜੀ ਮਿਲਣਾ, ਹੋਰ ਤੈਨੂੰ ਮਿਲਣਾ ਉਹ ਜਾਂ
ਉਹ ਵੀ ਉਹ ਦੋ ਨੰਬਰ ਚ ਹੋਣਾ।
ਮੈਂ ਉਹੀ ਕਿ ਉੱਥੇ ਕਵੈਚ ਐਕਸ ਸਿਟੀ 'ਚ ਚੈੱਕ ਕੀਤਾ, ਸਤਾਨਵੇਂ
ਹਾਂ
ਤੂੰ ਵੀਡੀਓ ਬਣਾਉਣਾ
ਹਜ਼ਾਰ ਚ ਪੈਂਦਾ।
ਹੈਗਾ ਹੈਗਾ
ਇਹ ਕੱਲ ਕੱਲ ਬੰਦ
ਸਤਾਨਵੇਂ।
ਐਕਸ ਸਿਟੀ ਤੇ ਹੈਗਾ ਫਰਕ ਆ। ਕੀ ਬੋਲ, ਇੱਦਾਂ ਹੀ ਬੋਲ।
ਕੱਲ ਦੀ ਕੱਲ ਦੀ ਸਟੋਰੀ ਸੁਣੀ ਨਹੀਂ ਅੱਜ?
ਕੱਲ ਸਟੋਰੀ ਸੁਣੀ ਮੈਂ, ਨਹੀਂ ਉਹ ਪਬਲਿਕਲੀ ਨਹੀਂ ਕਰਨੀ ਹੈਗੀ, ਆਪਣੇ ਤੱਕ ਰੱਖੋ ਗੱਲ।
ਕੱਲ ਕੱਲ ਫੋਨ ਵੀ ਫੜ ਕੇ ਰੱਖ ਲਿਆ।
ਹਲ ਲਓ ਜੀ, ਆਹ ਖੜੀ ਆਪਣੀ ਮਰਸੀਡੀਜ਼ ਬੈਂਜ਼, ਆਪਣੀ ਆ ਗੱਡੀ ਇਹ। ਇਹ ਬੱਲਿਆਂ ਦੇ ਬਹਿ ਗਿਆ ਬਈ ਉਤਰੀ ਭੈਣ ਨੂੰ, ਉਹ ਲੂ ਹੋ ਗਈ ਓਏ ਟੁਈ। हाँ क्या बात है, तेरी वीडियो बना रहा हूँ, बना दूँ? क्यों
Mom Rainwala.
हैं
WhatsApp audio.
बन गई। चला साहब इधर आ पुत्त, ਇੱਧਰ ਹੀ ਆ, ਇੱਧਰ ਹੀ ਆ ਜਾ, ਔਖਾ ਹੀ ਆ ਇਹ ਬਈ। ਗੱਡੀ ਗੱਡੀ ਅਸੀਂ ਵੈਸੇ ਤਾਂ ਬਹੁਤ ਚਲਾਈ। ਉਹ ਚੱਕ ਤੇ ਲਾ ਦੇ ਉੱਪਰੋਂ ਯਾਰ, ਉਹ ਪੇਟੀ ਜੀ ਲਾ ਦੇ।
ਆਹ ਲਿਫਾਫਾ ਚੱਕ ਦੇ।
ਉਹ ਇਹਦਾ ਪਹਿਲਾ ਗੇਅਰ ਪੈਂਦਾ ਨਹੀਂ, ਪਤਾ ਨਹੀਂ ਬਈ। ਗੱਡੀ ਵੈਸੇ ਤਾਂ ਗੱਡੀ ਬਹੁਤ ਚਲਾਈ ਜਦੋਂ ਇਹ ਗੱਡੀ ਪੂਰੀ ਆਪਣੀ ਜੋਬਨ ਜਵਾਨੀ ਵਿੱਚ ਹੁੰਦੀ ਸੀਗੀ। ਹੁਣ ਥੋੜੀ ਬੁੱਢੀ ਹੋ ਗਈ ਆ, ਗੇਅਰ ਗੂਰ ਇਹਦੇ ਔਖਾ ਹੀ ਲੱਭਦੇ ਮੈਨੂੰ ਹੁਣ। ਤੇ ਸਾਹਿਬ ਨੂੰ ਤਾਕੀ ਵਿੱਚ ਦੀ ਬਾੜਨਾ ਪਿਆ।
ਬਾਕੀ ਮੈਨੂੰ ਲੱਗਦਾ ਜਿਹੜੀ ਕੰਪੈਨ ਆ, ਕਹਿੰਦੇ ਉਹ ਪਹੁੰਚ ਚੱਲੀ ਆ ਖੇਤ ਖੱਤਿਆਂ ਦੇ ਵਿੱਚ। ਆਪਾਂ ਘਰੋਂ ਤਰਪਾਲ ਚੱਕਣੀ ਆ ਤੇ ਦੋ ਤਿੰਨ ਬੋਰੇ ਚੱਕਣੇ ਆ, ਤੇ ਉਹ ਚੱਕ ਕੇ ਆਪਾਂ ਐਂ ਹੀ ਨਿਕਲ ਜਾਣਾ। ਤੇ ਕਣਕ ਕਣਕ ਵੱਢਣੀ ਸ਼ੁਰੂ ਕਰਤੀ ਸੀ, ਮੈਨੂੰ ਲੱਗਦਾ ਥੋੜ੍ਹੀ ਜਿਹੀ ਕੋਈ ਪ੍ਰੋਬਲਮ ਪੈ ਗਈ ਮਸ਼ੀਨ 'ਚ ਤੇ ਤਾਂ ਖੜੀ ਕੀਤੀ। ਉਹ ਥੱਲੇ ਲੱਗੇ ਆ ਬੰਦੇ ਠੀਕ ਕਰਨ। ਬਾਕੀ ਤੇ ਆਪਣੀ ਦੇਖੋ ਜੀ ਚਾਰ ਕਨਾਲ ਆਪਣਾ ਥੈਂ ਸੀਗਾ, ਅੱਧਾ ਕਿੱਲਾ, ਤੇ ਖਾਣ ਜੋਗੀ ਆਪਣੀ ਕਣਕ ਹੋ ਜਾਂਦੀ ਬਹੁਤ ਆ। ਆਹ ਕੁਛ ਬਾਕੀ ਤਕਰੀਬਨ ਕਣਕਾਂ ਸਾਰੀਆਂ ਵੱਢ ਹੋ ਹੀ ਗਈਆਂ ਆ। ਤੇ ਗੱਡੀ ਮੈਂ ਕਿਹਾ ਸ਼ਾਮੇ ਲਾ ਦਈਏ ਤੇ ਦਸ ਮਿੰਟ ਬੈਠਣਾ ਪਊਗਾ, ਬੈਠੇ ਰਹਿਣਗੇ। ਚੱਲ ਸਾਹਿਬ ਤੂੰ ਇੱਥੇ ਬੈਠਾ ਰਹਿੰਦਾ, ਠੀਕ ਆ। ਲਓ ਤੇ ਮੈਨੂੰ ਆਹ ਮੈਨੂੰ ਲੱਗਦਾ ਉਹੀ ਚੀਜ਼ ਹੋਈ ਆ, ਗੱ- ਮਸ਼ੀਨ ਖਰਾਬ ਹੋ ਗਈ ਆ ਤੇ ਕੋਈ ਦਿੱਕਤ ਚਲੋ ਪੈਂਦੀ ਰਹਿੰਦੀ ਹੈ, ਕੋਈ ਵੱਡੀ ਗੱਲ ਨਹੀਂ। ਤੇ ਫਿਲਹਾਲ ਆਪਾਂ ਤਰਪਾਲ ਵਿਛਾ ਲਈਏ ਹੁਣ ਪਹਿਲਾਂ।
ਉਹ ਚੱਕ ਕੇ ਕਰ
ਸਾਹਿਬ ਫੜ ਬਈ ਆ ਲੈ, ਆ ਫੜ, ਲੈ ਫੜਿਆ, ਸਫਾਈ ਕਰ ਲਈ। ਉਧਰ ਹੋ ਸਾਹਿਬ, ਉਧਰ ਹੋ ਜਾ ਪਰੇ ਨੂੰ।
ਇੱਕ ਬੋਰੀ ਇੱਧਰ ਰੱਖ ਦੇ ਇੱਥੇ।
ਪੱਤੇ ਹੀ ਆ, ਉਹਦਾ ਹੈ ਨਹੀਂ ਕੁਛ ਵੀ, ਮੋਰੀ ਆ।
ਉਹ ਇੱਥੇ ਬੰਦ ਉੱਪਰ। ਆ ਲੈ ਫੜ। ਫੜ ਫੜ ਫੜਾ ਓਏ। ਉਹਦੇ ਪਰ ਲੱਗ ਗਈ, ਚੱਲ ਠੀਕ ਹੈ। ਤਾਂ ਚੱਕ ਕੇ, ਤਾਂ ਚੱਕ ਕੇ ਜਾਲਾ ਖੋਲਣਾ ਪੈਣਾ, ਤਾਂ ਚੱਕ ਕੇ ਤੇ ਬਾਹਰ ਆ ਜਾ।
ਸਾਹਿਬ ਬਾਹਰ ਚੱਲ ਜਾ, ਪਿੱਛੇ ਚੱਲ ਜਾ।
ਫੜਿਓ।
ਉਹ ਪੂਰੀ ਰਹਿ ਗਈ। ਉਹ ਇਧਰ ਬੰਨ, ਲੋੜ ਹੀ ਨਹੀਂ ਬੰਨਣ ਦੀ। ਬਾਕੀ ਦਸ ਕੁ ਮਿੰਟ ਲੱਗਣੇ ਆ ਤੇ ਉਹ ਬਾਈ ਹੁਣੀ ਬੈਠੇ ਆ ਉਧਰ, ਤੂੰ ਮਾੜਾ ਮੋਟਾ ਚਲੋ ਸੈਟਿੰਗ ਕਰਨ ਵਾਲੀ ਹੋਊਗੀ ਕਰ ਲੈਣਗੇ। ਕਣਕ ਐਤਕੀ ਕਹਿੰਦੇ ਠੀਕ ਰਹੀ ਆ, ਤੇ ਬਾਕੀ ਸਾਡੇ ਵਾਲੀ ਜਿਹੜੀ ਸੀਗੀ ਇਹ ਥੋੜ੍ਹੀ ਡਿੱਗੀ ਆ। ਇਹ ਹੁਣ ਪਤਾ ਨਹੀਂ, ਚਲੋ ਪਾਣੀ ਪੂਣੀ ਤਾਂ ਨਹੀਂ ਲਾਇਆ ਸੀਗਾ, ਹਵਾ ਚੱਲੀ ਉਹਨੇ ਸੱਟ ਲਈ। ਹੋ ਸਕਦਾ ਕਿ ਇਹਦੇ ਉੱਪਰਲੇ ਜਿਹੜੇ ਹੁੰਦੇ ਆ ਛਿੱਟੇ ਭਾਰੇ ਹੋਣ, ਉਹਦੇ ਕਰਕੇ ਡਿੱਗ ਪਈ ਹੋਵੇ। ਤੇ ਆਹ ਮਸ਼ੀਨ ਆ ਆਪਣੇ ਪਿੰਡੋਂ ਹੀ ਆ, ਗੁਰਵਿੰਦਰ ਹੋਣਾ ਦੀ ਮਸ਼ੀਨ ਆ ਇਹ, ਤੇ ਸੀਜ਼ਨ ਆ ਪੂਰਾ। ਬਾਕੀ ਤਕਰੀਬਨ ਸੱਠ ਤੋਂ ਸੱਤਰ ਪਰਸੈਂਟ ਕਣਕਾਂ ਵੱਢ ਹੋ ਹੀ ਗਈਆਂ ਆ। ਸੀਜ਼ਨ the and ਜਿਹਾ ਹੀ ਚੱਲਦਾ ਪਿਆ ਹੁਣ ਥੋੜ੍ਹਾ ਜਿਹਾ। ਉਹ ਗੱਡੀ ਵੀ ਆਈ ਖੜੀ ਆ, ਤਿਆਰ ਆ, ਆਹ ਮਸ਼ੀਨ ਇੱਥੇ ਖੜੀ ਆ। ਕੰਪਲੀਨ ਦਾ ਕੁਛ ਥੋੜ੍ਹਾ ਜਿਹਾ ਕੰਮ ਹੋਇਆ ਇਹਦਾ। ਤੇ ਬਸ ਆਪਣਾ ਆਹੀ ਆ ਘਰ, ਮਤਲਬ ਗੁਜ਼ਾਰੇ ਜੋਗੀ ਕਣਕ ਹੁੰਦੀ, ਅੱਠ ਨੌ ਬੋਰੀਆਂ ਹੋ ਜਾਂਦੀਆਂ, ਬਹੁਤ ਆ। ਤੇ ਬਾਹਲੀ ਟੈਨਸ਼ਨ ਲਈ ਦੀ, ਬਾਕੀ ਚੱਲੀ ਜਾਂਦਾ ਇੱਦਾਂ ਹੀ।
ਇਹ ਭਾਜੀ ਹੁਣੀ ਡਰਾਈਵਰ ਆ ਤੇ ਉਹ ਭਾਜੀ ਹੁਣੀ ਆ ਫੋਰਮੈਨ।
ਹਾਂਜੀ ਭਾਜੀ।
ਤੇ ਭਾਈ ਕਿੱਦਾਂ ਸੀਜ਼ਨ ਖਤਮ ਹੀ ਆ ਕੰਮ ਸਾਰਾ?
ਭਾਜੀ ਬਸ ਸੀਜ਼ਨ ਬਾ ਇੱਕ ਦੋ ਦਿਨ ਦਾ ਹੀ ਆ ਸੀਜ਼ਨ, ਹੱਸਦੇ ਖੇਡਦੇ ਲਾਇਆ ਨਜ਼ਾਰੇ ਨਾਲ ਪੂਰੇ ਭਾਜੀ।
ਕਾਟੋ ਫੁੱਲਾਂ ਤੇ
ਕਾਂਟੋ ਫੁੱਲਾਂ ਤੇ ਰਹਿੰਦੀ ਹੈ।
ਕਾਟੋ ਫੁੱਲ, ਚਲੋ ਏਦਾਂ ਹੀ ਰਵੇ। ਤੇ ਐਤਕੀ ਮੇਰੇ ਖਿਆਲ ਬਚਾ ਹੀ ਰਿਹਾ ਚਲੋ ਹਨਾ ਮੀਂਹ ਹਨੇਰੀ ਤੋਂ।
ਹਾਂਜੀ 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 ਭਾਜੀ ਐਤਕੀ।
ਕੁਝ ਕਿਤੇ ਨਾ ਕਿਤੇ ਨੁਕਸਾਨ ਹੋਇਆ ਥੋੜਾ ਬਹੁਤਾ, ਪਰ ਚਲੋ ਹੁਣ ਕੀ ਕਰ ਸਕਦੇ ਆ ਨਾ।
ਹਾਂਜੀ, ਉਧਰ ਮੋਗੇ ਵੱਲ ਭਾਜੀ ਹੋ ਗਿਆ।
ਆ ਚਲੋ ਹੁਣ ਉਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ ਨਾ।
ਹਾਂਜੀ
ਤੇ ਬਾਕੀ ਮਸ਼ੀਨ ਦਸਾਂ ਕੁ ਮਿੰਟਾਂ ਤੱਕ ਤੁਰ ਪੈਣੀ ਹੁਣ, ਤੇ ਆਪਾਂ ਵੀ ਵਿਹਲੇ ਹੋਏ ਨਾ, ਆਪਣਾ ਵੀ ਅੱਧਾ ਕਿੱਲਾ ਹੀ ਆ, ਕੋਈ ਜ਼ਿਆਦਾ ਨਹੀਂ ਹੈਗਾ, ਅੱਠ ਨੌ ਬੋਰੀਆਂ ਘਰ ਦੀਆਂ ਖਾਣ ਜੋਗੀਆਂ ਹੁੰਦੀਆਂ ਤੇ ਬਸ ਸਾਲ ਨਿਕਲ ਜਾਂਦਾ ਸੌਖਾ।
ਠੀਕ ਆ ਭਾਜੀ।
ਤੇ ਚਲੋ ਬਾਕੀ ਹੁਣ ਗੁਰਵਿੰਦਰ ਗਿਆ ਪਿੰਡ ਨੂੰ, ਮੈਂ ਕਿਹਾ ਚਾਹ ਪਾਣੀ ਲੈਣ ਗਿਆ ਹੋਣਾ।
ਹਾਂਜੀ ਭਾਜੀ।
ਉਹ ਕੀ ਕੈਂਚੀ ਲੈਣ ਗਿਆ ਕੀ?
ਚਲੋ ਅੱਛਾ
ਕਪਲੀਨ ਲੈਣ ਗਿਆ ਭਾਜੀ।
ਕਪਲੀਨ ਲੈਣ ਗਿਆ ਆ।
ਕਬਲੀ ਲੈਣ ਗਿਆ, ਚਲੋ ਹੁਣ ਆ ਵੀ ਚੱਲ ਪੈਣਾ ਕੰਮ।
ਕਪਲੀਨ ਬਹੁਤ ਭੋਰਦੀ ਆ।
ਲੈ ਜੀ ਗੱਡੀ ਮਤਲਬ ਮਸ਼ੀਨ ਲੱਗੀ ਚੱਲਣ ਤੇ ਆਪਾਂ ਵੀ ਲੱਗੇ ਉੱਪਰ ਬਹਿਣ। ਉਸਤਾਦ ਓਏ ਭੈਣ ਚਾਨੇ ਬੜਾ ਔਖਾ ਲੱਗਦਾ ਇੱਥੇ ਨਾ।
ਹਾਂਜੀ ਭਾਜੀ। ਆ ਜਾਓ ਆ ਜਾਓ ਆ ਜਾਓ।
ਉਹ ਬਲਿਆ ਦੇ
ਇੱਕ ਹੱਥ ਤੇ ਪਾਓ। ਹਾਂਜੀ, ਉਧਰ ਲੰਘ ਜਾਓ ਮਾੜਾ, ਬਹਿ ਜਾਓ ਉੱਥੇ।
ਚੱਲ ਵੀ ਕਿੱਥੇ?
ਇੱਥੋਂ ਦੀ ਇਹਦੇ ਉੱਪਰ ਪੈਰ ਰੱਖ ਕੇ ਉੱਥੇ ਬਹਿ ਜਾਓ।
ਅੱਛਾ
ਕੋਈ ਨਹੀਂ ਕੋਈ ਨੀ, ਜਿੱਥੇ ਮਰਜ਼ੀ ਪੈਰ ਰੱਖ ਲਓ।
ਨਾ ਵੀ ਚਲਾਉਣੀ ਚਲਾਉਣੀ ਆਪਾਂ ਨਹੀਂ ਹੈਗੀ ਆ, ਗੇਰਾ ਗੂਰਾ ਦਾ ਆਪਾਂ ਨੂੰ ਪਤਾ ਕੁਛ ਨਹੀਂ, ਆਪਾਂ ਇਹਦੇ ਨਾਲ ਚੱਲੇ ਉੱਪਰ।
ਅੱਛਾ ਜੀ।
ਹੈਂ
ਤੂੰ ਪੈਰ ਰੱਖ ਲੈਂਦਾ ਉੱਪਰ ਸੀਟ ਤੇ ਭਲਾ।
ਉਹ ਨਹੀਂ ਮਾਮਾ ਗੱਦੀ ਤੇ ਪੈਰ ਰੱਖੇ ਤਾਂ ਕਦੀ ਵੀ
ਉਦਾਂ ਮਾਫ ਆ ਯਾਰ ਮਸ਼ੀਨ।
ਨਹੀਂ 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 ਭਾਈ, ਗੱਦੀ ਗੱਦੀ ਹੁੰਦੀ ਫੇ ਵੀ। ਆਏ ਰੱਬਾ, ਚੱਲ ਬਈ ਮਿੱਤਰਾ ਸਾਡੇ ਡਰਾਈਵਰ ਸਾਹਿਬ ਉਹ ਮਿੱਟਾ ਮਿੱਟੀ ਕਰ ਦਿੰਦਾ ਕੰਮ।
ਚੱਕੀ ਜਾਂਦੀ ਥੱਲੇ ਉਹ ਪੂਰਾ ਰਗੜ ਕੇ।
ਆਹੋ ਨੀਵੀਂ ਡਿੱਗੀ ਆ ਕਣਕ ਨਾ
ਹਾਂਜੀ।
ਥੱਲੇ, ਡਿੱਗੀ ਕਰਕੇ ਥੱਲੇ ਉਹ ਚੱਕਣੀ ਪੈਂਦੀ ਪਈ ਆ ਹੌਲੀ ਹੌਲੀ।
ਗਾਣੇ ਵੀ ਦਿਖਾ ਦੇ ਵਿੱਚ ਉਹਦੇ ਤੁਸੀਂ। ਇੱਧਰ ਦੀ ਹੱਥ ਰੱਖ।
ਮਾਲਕ ਜੀ ਆ ਗਿਆ ਸਮਾਨ ਲੈ ਕੇ।
ਆ ਸਾਡੇ ਗੁਰਵਿੰਦਰ ਭਾਜੀ, ਸਾਡੇ ਭਲਵਾਨ
ਕਿੱਦਾਂ ਜੀ? ਹੋਰ ਸਭ ਠੀਕ ਆ?
ਬਾਈ। ਮੈਂ ਗੁਰਵਿੰਦਰ ਲਾਇਆ ਸਾਹਿਬ, ਕੰਮ ਇਹ ਔਖਾ ਮਸ਼ੀਨ ਤੇ ਬਹਿਣਾ।
ਕੰਮ ਬਹੁਤ,
ਮੈਂ ਇੱਕ ਗੇੜਾ ਲਾਇਆ ਤੇ ਮੇਰੀ ਬੱਸ ਹੋ ਗਈ ਉੱਪਰ ਬੈਠੇ ਬੈਠਿਆਂ ਦੀ। ਤੇ ਕਹਿਣ ਨੂੰ ਹੀ ਆ ਸੌਖਾ ਹੈ ਕਿ ਇਹ ਕਮਾਈ ਕਰਨੀ ਬਹੁਤ ਔਖੀ ਆ, ਮਸ਼ੀਨਾਂ ਸੰਭਾਲਣੀਆਂ ਨਾ, ਚਲਾਉਣੀਆਂ।
ਮਿੱਟੀ ਖਾਣੀ ਬਹੁਤ ਔਖੀ ਆ, ਕਮਾਈ ਕਰਨੀ ਬਹੁਤ ਔਖੀ ਆ, ਬਹੁਤ ਜ਼ਿਆਦਾ।
ਚਲੋ ਲੋਹੇ ਦਾ ਹੱਥ ਹੀ।
ਲੋਹੇ ਦਾ ਹਾਥੀ ਕਿਹਾ ਗਿਆ ਆ।
ਚਲੋ ਆਪਣੇ ਹੁਣ ਕਣਕ ਵੱਢੋ ਚੱਲੀ ਆ, ਨਿਬੇੜ ਚੱਲਿਆ ਕੰਮ।
ਹਾਂ,
ਅੱਜ ਸਾਂਭੀਏ ਕਣਕ, ਵਿਹਲੇ ਹੋਈਏ ਤੇ ਕੱਲ੍ਹ ਨੂੰ ਮੈਚ ਖੇਡੀਏ।
ਰਵਿੰਦਰ ਉੱਥੇ ਖੜਾ ਕਰ, ਉਹ ਉੱਥੇ ਫੇਰ ਗੱਲ ਕਰ।
ਕਿਹੜਾ
ਇਹਨੂੰ ਗੱਲ ਕਰ, ਇਹਨੂੰ ਉੱਥੇ ਵਿਚਾਲੇ ਖੜਾ ਕਰ।
ਇੰਟਰਵਿਊ ਲੈਣੀ ਆ?
ਆ ਚੱਲ ਤੇਰੀ ਆਣੀ ਆ।
ਇੰਟਰਵਿਊ ਲੈਣੀ ਆ, ਮੇਰੀ ਇੰਟਰਵਿਊ ਲੈਣੀ ਆ, ਦੱਸ ਹੈ।
ਤੂੰ ਦੱਸ ਵੀ ਸਟਾਫ ਮੇਰਾ ਵਧੀਆ ਆ।
ਇੱਧਰ ਆ ਤੇ ਮੇਰਾ ਸਟਾਫ ਇੱਧਰ ਆ ਯਾਰ।
ਨਹੀਂ ਤੇ ਤੂੰ ਤਾਂ ਮੇਰੇ ਵਧੀਆ ਕੰਮ ਮੇਰਾ ਸਟਾਫ ਵਧੀਆ, ਦੋਵੇਂ ਕੰਪੈਨਾਂ ਤੇ।
ਮੇਰਾ ਸਟਾਫ ਦੇਖੋ ਜੀ, ਮੇਰਾ ਸਟਾਫ ਭੱਜਦਾ ਆ।
ਇਹ ਸੰਗ ਦਾ ਸਟਾਫ ਥੋੜਾ ਜਿਹਾ ਫੋਰਮੈਨ ਸਾਹਿਬ ਹੈ ਨਾ ਇਹ,
ਇਹ ਫੋਰਮੈਨ ਆ ਆਪਣਾ ਜੀ, ਤੇ ਉਹ ਆਪਣਾ ਫਸਟ ਡਰਾਈਵਰ ਆ, ਉਹ ਕਾਇਮ ਆ ਆਪਣਾ।
ਉਹ ਡਰਾਈਵਰ ਤੁਹਾਡਾ ਤੇਜ਼ ਆ, ਉਹ ਉਹ ਕਾਇਮ ਹੈ ਬੰਦਾ। ਚਲੋ
ਦੇਖਣ ਨੂੰ ਨੀਲਾ ਲੱਗਦਾ ਆ, ਪਰ ਬੰਦਾ ਕਾਰੀਗਰ ਬਹੁਤ ਆ।
ਸਾਡੀ ਸਾਡੀ ਪ੍ਰੀਤ ਵਾਲੇ ਸਟਾਫ ਵੀ ਬਹੁਤ ਵਧੀਆ ਆ, ਧੱਕ ਪਾਈ ਜਾਂਦੇ
ਬੰਦਾ ਕਾਰੀਗਰ
ਹਾਂ,
ਆ। ਉਹ ਬੋਲੀ ਵਾਲੇ ਤੇ ਚੱਲ ਰਹੀ ਆ ਝੁੱਗੀਆਂ ਦੇ ਵਿੱਚ।
ਠੀਕ ਹੈ ਜੀ।
ਦੋ ਕੰਪੈਨਾਂ ਸਾਡੇ ਮਾਲਕ ਦੇ, ਮਾਲਕ ਸਾਡਾ
ਅੱਛਾ, ਦੋ ਕੰਬਾਈਨ, ਇੱਕ ਕੰਬਾਈਨ ਹੋਰ ਵੀ ਹੈ ਨਾ।
ਦੋ ਮਸ਼ੀਨਾਂ ਆਪਣੇ ਕੋਲ,
ਚਲੋ ਵਧੀਆ ਭਾਈ, ਡਟੇ ਹੋਏ ਆ ਦੋਨੋਂ ਹੈ।
ਦੋਨੇ ਹੀ ਚੱਲੀ ਜਾਂਦਾ।
ਇਹਨਾਂ ਕੋਲ ਟਰੈਕਟਰ ਆ, ਟਰੈਕਟਰ ਇਹਨਾਂ ਕੋਲ ਟਰੈਕਟਰ ਇੱਕ ਸਾਡੇ ਜੰਮਣ ਤੋਂ ਪਹਿਲਾਂ ਦਾ ਹਜੇ ਏ ਵਨ ਸੈਲਫ ਸਟਾਰਟ ਆ।
ਇੱਕ ਮਿੰਟ, ਹੋਰ ਕੀ ਕਹਿੰਦੇ ਤੁਸੀਂ? ਕਿਹੜਾ ਉਹ ਸਕਾਟ?
ਵਾਕਈ ਏ ਵਨ ਸੈਲਫ ਸਟਾਰਟ ਆ, ਸਕਾਟ ਤਿੰਨ ਸੌ ਪੈਂਤੀ ਚਿੱਟਾ ਸਕਾਟ।
ਅੱਛਾ, ਤਾਂ ਪਿੱਛੇ ਤਿਆਰ ਕਰਵਾਇਆ ਹੈ ਨਾ।
ਹਾਂ
ਫਿਰ ਤੁਹਾਡੇ ਜੰਮਣ ਤੋਂ ਇਹਦਾ ਮਤਲਬ ਉਹ ਸੱਤਰ ਸਾਲ ਪੁਰਾਣਾ ਹੋਊਗਾ,
ਆ ਉਹ ਹੈਗਾ ਨਹੀਂ, ਤੁਸੀਂ ਤਾਂ ਸੀ ਇਹ ਘੱਟੋ ਘੱਟ ਨਹੀਂ ਪੰਤਾਲੀ ਕੁ ਸਾਲ ਪੁਰਾਣਾ ਹੈਗਾ,
ਨਹੀਂ, ਮੈਂ ਤਾਂ ਮੈਂ ਸੀਗਾ ਉਦੋਂ ਸੱਠ ਸਾਲ ਹੋ।
ਪੰਤਾਲੀ ਪੰਜਾਹ ਸਾਲ ਪੁਰਾਣਾ ਟਰੈਕਟਰ
ਮੇਰੇ ਨਾਲੋਂ ਪੰਜ ਸਾਲ ਵੱਡਾ ਯਾਰ।
ਆਹੋ।
ਸਿੱਧਾ ਐਨ
ਹਾਲੇ ਵੀ ਸਹੀ ਚੱਲਦਾ ਆ।
ਬੜਕਾ ਪੂਰੀਆਂ ਜੀ।
ਸਹੀ ਚੱਲਦਾ, ਸਹੀ ਗੱਲ, ਮੇਰੇ ਤੋਂ ਪੰਜ ਸਾਲ ਵੱਡਾ ਸਾਡਾ ਟਰੈਕਟਰ।
ਸੋਲਾਂ ਫੁੱਟੀ ਟਰਾਲੀ, ਸੋਲਾਂ ਫੁੱਟੀ ਟਰਾਲੀ ਵੀ ਲੈਂਦਾ।
ਚਲੋ ਦਿਖਾਉਂਦੇ ਹਾਂ ਤੁਹਾਨੂੰ ਟਰੈਕਟਰ ਵੀ ਦਿਖਾਵਾਂਗੇ ਮਾੜਾ ਜਿਹਾ ਤੁਹਾਨੂੰ, ਜਿਹਦੇ ਕਿਤੇ ਗੇੜਾ ਵੱਜਾ ਉਧਰ ਪ੍ਰੋਪਰ।
ਹਾਂ, ਜ਼ਰੂਰ ਜ਼ਰੂਰ ਭਾਜੀ, ਜ਼ਰੂਰ।
ਤੇ ਵਿਹਲੇ ਹੋ ਜਾਓ ਪਹਿਲਾਂ, ਹਾਲੇ ਸੀਜ਼ਨ ਲਾ ਕੇ।
ਬਸ ਬਸ।
ਲਓ ਲਓ ਜੀ, ਆਪਣੀ ਕਣਕ ਵੱਢ ਹੋ ਗਈ ਸਾਰੀ ਤੇ ਚੱਲੀਏ ਹੁਣ ਆਪਾਂ। ਤੇ ਆਹ ਹੋਈ ਆਪਣੀ ਕਣਕ, ਮਤਲਬ ਤੁਹਾਨੂੰ ਦੱਸਿਆ ਨਾ ਸਾਲ ਕੁ ਦੀ ਹੁੰਦੀ ਆ, ਖਾਣ ਜੋਗੀ ਬਹੁਤ ਆ। ਤੇ ਚੱਲ ਵੀ ਚੱਲੀਏ ਸਾਹਿਬ ਹੁਣ ਫੇਰ। ਤੇ ਆ ਮੈਂ ਭਰਾਵਾ ਪਿੱਛੇ ਖੜ ਗਿਆ ਕਣਕ ਦੇ ਤੇ ਬੁਰਾ ਹਾਲ ਕਰਤਾ ਮੂੰਹ ਸਿਰ ਦਾ, ਔਖਾ ਕਰਤਾ ਵੀ। ਚੱਲ ਵੀ ਸਾਹਿਬ ਚੱਲੀਏ ਹੁਣ। ਹੋ ਚੱਲ ਵੜ ਵਿੱਚ, ਚੱਲ ਵੀ ਮਿੱਤਰਾ। ਇਹ ਰੱਬਾ, ਆਹ ਬੰਦੇ ਸੱਦੇ ਸੀ ਸਾਰੇ, ਹੁਣ ਗਿਆਰਾਂ ਵਜੇ ਆਏ ਆ, ਸਾਰੀ ਕਣਕ ਵੱਢ ਹੋ ਗਈ ਆ।
ਬਾਕੀ ਗਿਆ।
ਹੁਣ ਦੱਸੋ ਇਹਨਾਂ ਤੋਂ ਮੈਂ ਕੀ ਹੁਣ ਗੋਡੇ ਘਟਾਉਣੇ ਆ? ਚੱਲ ਕੋਈ ਨਹੀਂ, ਇਹਨਾਂ ਤੋਂ ਕਣਕ ਪਵਾਉਂਦੇ ਆ ਅੱਜ ਅੰਦਰ। ਹਾਂਜੀ ਅਰੋੜਾ ਸਾਹਿਬ, ਗਿਆਰਾਂ ਸਾਢੇ ਗਿਆਰਾਂ ਦਾ ਵਜੇ ਤੁਹਾਡਾ ਆਉਂਦਾ ਟਾਈਮ ਕੋਈ ਹੈਂ?
ਇੱਦਾਂ ਹੀ ਆਉਂਦੇ ਜੀ।
ਵਾਹ ਆ ਗਏ ਵਾਹ ਚੱਕ ਕੇ
ਕਿੱਥੇ ਰੁਕੇ ਰਾਹ 'ਚ ਤੁਸੀਂ?
ਆ ਗਏ, ਆ ਗਏ, ਆ ਗਏ ਪੰਜਾਬੀ ਮੁੰਡੇ ਆ ਗਏ।
ਆ ਗਿਆ ਪਤਾ ਲੱਗਦਾ ਪੰਜਾਬੀ ਮੁੰਡੇ ਦਾ ਜਦੋਂ ਕਣਕ ਚਕਾਉਣੀ ਹੁਣ।
ਉਹ ਨਾ ਉਧਰ ਪੱਲੀ ਵਿਛਾ ਆਈ ਤੇ ਬੋਰੇ ਪਹਿਲਾਂ ਭਰ ਭਰ ਕੀ ਦਾ ਦਾਣੇ
ਉਹਦੀ ਵਿਛਾ ਉਹਦੀ ਰੱਖ ਦੇਣਾ ਆਪਾਂ ਥੱਲੇ ਵਿਛਾ ਦੇਣੀ ਉਹਦੀ ਭੁੰਜੇ ਹੀ।
ਹੁਣ ਨਹੀਂ ਕੁਛ ਕਹਿਣਾ ਇਹਨੂੰ,
ਆਹ ਪੱਲੇ ਵਿਛਾ ਹੁੰਦਾ ਫੇਰ ਭੁੰਜੇ ਪੈਣੀ ਸੀਗੀ। ਉਹ ਪਾਟੀ ਹੋਈ ਆ
ਉਹ ਐਡੀ ਵਿਛਾ ਦੇਣੀ ਹੁਣ ਪੱਲੇ ਕੋ ਪਤਾ ਨਹੀਂ ਨਾ।
ਹੁਣ ਨਹੀਂ ਕੁਛ ਕਹਿਣਾ ਇਹਨੂੰ,
ਹੈਂ,
ਓਏ
ਮੇਰੀ ਨਜ਼ਰ ਲੱਗ ਜਾਂਦੀ।
ਉਹ ਪਾਟੀ ਹੋਈ ਆ, ਬੋਰੇ ਭਰ ਭਰ ਕੇ ਲਿਜਾਣੀ ਪੈਣੀ ਆ।
ਇਹਦੇ ਭਰਾਵਾ ਨਜ਼ਰ ਲਾਤੀ ਇਹਨੂੰ, ਕਹਿੰਦਾ ਰਾਜੀ ਬੜਾ ਹੋਇਆ, ਉਸੇ ਦਿਨ ਤੋਂ ਰੋਟੀ ਛੱਡਤੀ ਇਹਨੇ। ਦੇਖ ਕਿੱਦਾਂ ਦਾ ਹੋ ਗਿਆ।
ਚਲੋ ਸਰ ਆ ਜਾਓ ਫੇ ਪਿੱਛੇ ਕੀ ਕੰਮ।
ਬਹੁਤ ਨੀਤ ਮਾੜੀ ਭੈਣ ਦੀ।
ਚਲੋ ਲੱਭ ਜਾ ਬੋਰੇ ਚੱਕ ਕੇ
ਉਹ ਖਾਂਦਾ ਉਹ ਦੇਖਿਆ ਨਹੀਂ ਗਿਆ ਤੇਤੋਂ।
ਵਿੱਕੀ ਬੋਰੇ ਲੈ ਕੇ ਆ ਉਧਰੋਂ
ਹਾਂ
ਚਲੋ ਜੀ ਸਾਰੇ ਯਾਰ,
ਉਹ ਮੁੰਡਿਆ।
ਨਹੀਂ ਤੁਸੀਂ ਸਬਜ਼ੀ ਫੜ ਲਿਓ ਜਾ ਕੇ, ਦੁਪਹਿਰੇ ਬਣ ਜੂਗੀ। ਲਵ ਚਾਹ ਪੀ ਲਈ ਹੁਣ ਨਾ?
ਕੋਈ ਆਉਣਾ ਆਪਾਂ ਇਕੱਠੇ
ਚਲੋ ਮੁੰਡਿਓ ਚਾਹ ਚੂਹ ਪੀ ਲਓ, ਸੈੱਟ ਹੋ ਜਾਓ ਤੇ ਤੁਹਾਨੂੰ ਲਾਉਣਾ ਹੁਣ ਬਾਂਹ ਤੇ।
ਕੰਮ ਪੂਰਾ ਕਾਇਮ ਆ ਹੁਣ, ਪੂਰਾ ਪੂਰਾ ਪੂਰਾ।
ਕਾਇਮ ਹੋਇਆ ਕਿ ਨਹੀਂ ਹੋਇਆ? ਦੱਸ ਦੇ, ਜੇ ਲੋੜ ਹੈ ਤਾਂ ਫਿਰ ਦੱਸ ਦੇ ਹਲੇ।
ਆਪ ਨੂੰ ਭੇਜ ਦੇ।
ਹੁਣ ਤਾਂ ਕਹਿੰਦਾ ਗੱਡੀ ਚੱਕ ਕੇ ਅੰਦਰ ਕਰ ਦੇਣੀ ਆ।
ਇਹ ਕੋਈ ਗੱਲ ਸੁਣ, ਐਵੇਂ ਰੌਲਾ ਪਾਇਆ ਖਾ ਵੀ ਲੈਂਦੇ ਆ,
ਗੱਡੀ ਕਹਿੰਦਾ ਮੇਰੇ ਮੋਢੇ ਤੇ ਲਾ ਦੇਣੀ
ਹੈਂ
ਸਾਹਮਣੇ ਖਾ ਵੀ ਲੈਂਦੇ ਆ।
ਇਹ ਸਭ ਕੁਛ ਖਾ ਲੈਂਦਾ, ਲੈ ਛੱਡਦਾ ਕੀ ਆ
ਇਹ ਠੀਕ ਆ, ਫੇਰ ਲੈ ਆਓ।
ਅੰਕਲ ਇਹ।
ਇਹ ਤਾਂ ਆ ਹੀ ਕਾਇਮ ਹੋ।
ਮੈਂ ਪਹਿਲਾਂ ਵੈਸ਼ਨੋ ਸੀ, ਹੁਣ ਸੱਪ ਵੀ ਖਾ ਲੈਂਦਾ।
ਚਲੋ ਵੀ
ਬੱਬੂ ਮਾਨ ਵੀ ਕਹਿੰਦਾ
ਕੀ
ਪੈਸੇ ਕੋਲ ਹੈਗੇ ਸਰ ਜੀ, ਮੈਂ ਕਿਹਾ ਕਿ ਰੀਚਾਰਜ ਕਰਦੇ, ਮੈਂ ਤੈਨੂੰ ਕਰਕੇ ਪਾ ਦਿੰਦਾ ਹੈ।
ਤੂੰ ਕਰਦਾ ਨਹੀਂ ਰੀਚਾਰਜ?
ਕਰਨ ਲੱਗਾ ਜੀ, ਕਰਨ ਲੱਗਾ।
ਹਾਂ ਪਰਸੋਂ ਕਹਿੰਦਾ ਮੈਨੂੰ, ਕਹਿੰਦਾ ਰੁਪਈਆ ਸੌ ਦੇ ਦੇ, ਮੈਂ ਇੱਕ ਕੋਈ ਦੂਜੀ ਗੱਲ ਨਹੀਂ ਕੀਤੀ, ਕੱਢ ਕੇ ਫੜਾ।
ਕੱਲ ਕੱਲ ਵੀ ਪੰਜ ਪੰਜ ਸੌ ਇਕੱਠਾ ਕਰਦੇ ਫਿਰਦੇ ਤੁਸੀਂ।
ਕੌਣ ਇਹ?
ਅਸੀਂ
ਕੱਲ ਕਿੱਥੋਂ ਪੰਜ ਪੰਜ ਸੌ ਇਕੱਠਾ ਕੀਤਾ?
ਕੱਲ ਕਰ ਲਿਆ ਪੰਦਰਾਂ ਸੌ ਇਕੱਠਾ ਕਰ ਲਿਆ ਜੀ।
ਹਾਂ,
ਅੱਛਾ ਲੈ ਲੈ ਬੰਦੇ ਤੇ ਮੈਂ ਗੱਲ ਸਹੀ ਆ
ਲੈ ਕੱਲ ਕਰ ਲਿਆ ਇਕੱਠਾ ਸਮਾਨ।
ਇਹ ਲਾਡੀ ਨੂੰ ਨਹੀਂ ਕੀਤਾ ਫੋਨ
ਤਾਂ ਹੀ ਹੁਣ।
ਕੱਲ ਹੀ ਮੂੰਹੋਂ ਕੱਲ ਸਾਡੇ ਮੂੰਹੋਂ ਨਿਕਲ ਗਿਆ ਕਿ ਕੱਲ ਮਤਲਬ ਚੀਜ਼ਾਂ ਖਾਣਾ ਸਮਾਨ ਖਾਣਾ ਹੈ, ਪਰ ਖਾਣਾ ਮੰਗ ਕੇ ਆਏ ਬੰਦੇ ਤਿੰਨ ਛੰਡ ਕੀਤੇ
ਆਪਾਂ।
ਅੱਛਾ ਨਿਕਲੀ ਸਾਹਿਬ ਤੁਸੀਂ ਪਰੇ ਪਾਰਟੀ ਕੀਤੀ ਉਹਦਾ ਯਾਰ, ਦੂਜਾ ਉਹ ਤੁਹਾਡੀ ਜਿਹੜੀ ਉਹ ਮੈਨੇਜਰ ਬਣਿਆ ਸੀ।
ਤੇ ਬੰਦਾ ਹੁਣ ਵਾਪਸ ਥੋੜੀ ਕਰਨੇ ਆਪਾਂ। ਕਿਹੜੀ ਪਾਰਟੀ ਆ? ਪਾਰਟੀ ਕਰਨੀ ਆਪਾਂ ਹੁਣ ਦਾਣੇ ਪਵਾ ਕੇ ਤੁਹਾਡੇ ਕੋਲੋਂ।
ਤੁਸੀਂ ਹੈੱਡ ਆਫਿਸ ਦੇ ਮੈਨੇਜਰ ਬਣੇ।
ਆਹੋ ਲਓ ਜੀ ਬਈ, ਕਣਕ ਹੀ ਸਾਂਭੀ ਵੀ ਗਈ ਤੇ ਲਾਭ ਵਾਲੀ ਕਣਕ ਹੀ ਸਾਂਭ ਹੋ ਗਈ ਆ।
ਉਹਨੂੰ ਪਤਾ ਨਹੀਂ।
ਗੱਡੀ 'ਚ ਰੱਖ ਗਿਆ, ਲੋਕ ਲਾ ਗਿਆ ਤੇ ਚਾਬੀ ਕਹਿੰਦਾ ਮੈਂ ਨਾਲ ਲੈ ਜਾਣੀ ਆ, ਤੇ ਸੋਮਵਾਰ ਸਵੇਰੇ ਆਊਗਾ, ਇਹਦੇ ਸਾਹਮਣੇ ਗੱਡੀ ਖੋਲੀ ਜਾਊਗੀ ਤੇ ਮੁੜ ਕੇ ਇਹਦਾ ਸਮਾਨ ਪਹੁੰਚਦਾ ਹੋਊਗਾ। ਤੇ ਰੋਟੀ ਰੂਟੀ ਖਾ ਲਈ ਅਸੀਂ, ਹੁਣ ਵਿਹਲੇ ਹੋ ਗਏ ਆ ਬਿਲਕੁਲ। ਕਣਕ ਸਾਂਭ ਲਈ ਆ।
ਕੁੜਤੇ ਦਾ ਨਾਮ ਵੀ ਦਿੱਤਾ ਇੱਧਰ ਬੋਡੀ ਬਿਲਡਿੰਗ ਦਾ।
ਕੁੜਤੇ ਦਾ ਨਾਪ ਵੀ ਦਿੱਤਾ ਬੋਡੀ ਬਿਲਡਰ ਨੇ, ਇਹਨੂੰ ਕੱਪੜਾ ਥੁੜ ਗਿਆ, ਕੱਪੜਾ ਹੋਰ ਮੰਗਵਾਉਣਾ ਪੈਣਾ ਸਾਨੂੰ, ਥਾਣ ਹੋਰ ਮੰਗਵਾਉਣਾ।
ਥਾਣ ਥਾਣ।
ਤੇ ਹੁਣ ਜਿਹੜੀ ਹੈਗੀ ਹੁਣ ਬਸ ਇੱਥੇ ਹੀ ਖਤਮ ਕਰਦੇ ਕਹਾਣੀ। ਹੁਣ ਸਾਹਿਬ ਨਹਾ ਚੁੱਕਾ ਆ, ਅਸੀਂ ਹੁਣ ਨਹਾਉਣਾ ਆ।
ਹਾਂਜੀ, ਨਾ ਸਾਹਿਬ ਨੇ ਨਹਾ ਲਿਆ।
ਸਾਹਿਬ ਠੰਡਾ ਹੋ ਗਿਆ ਐਨ।
ਤੇ ਹੁਣ ਜਾ ਕੇ ਆਪਾਂ ਹੁਣ ਉਹ ਉਹ ਠੰਡਾ ਹੋ ਗਿਆ ਤੇ ਹੁਣ ਲਵ ਨੇ ਫੇਰ ਚਾਹ ਦੀ ਡਿਮਾਂਡ ਕਰਤੀ ਆ।
ਹਾਂਜੀ ਹਾਂਜੀ।
ਚਾਹ ਦੇ ਸ਼ੌਕੀਨ।
ਹੱਡੀਆਂ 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 ਚੂਸ ਲੀਆਂ ਆ।
ਛੇਵਾਂ ਕੱਪ ਆ ਲਵ ਦਾ, ਹੱਡੀਆਂ ਚੂਸ ਕੇ ਫੇਰ ਚਾਹ ਭਾਲਦਾ।
ਹੁਣ ਕੁੱਤੇ ਕੁੱਤੇ ਨੂੰ ਵੀ ਨਹਾਉਣਾ ਆ,
ਛੇਵਾਂ ਕੱਪ ਆ ਲਵ ਦਾ।
ਕੁੱਤੇ ਨੂੰ ਵੀ ਨਹਾਉਣਾ,
ਗੱਡੀ ਹੋਣੀ ਤੋਂ ਹੋਣੀ ਆ
ਗੱਡੀ ਧੋ ਦਿੰਦੇ ਜੇ ਕਹਿੰਦੇ ਤਾਂ।
ਨਾ ਜੀ। ਚਲੋ ਹੁਣ ਚੰਗਾ,
ਉਹਨੂੰ ਨਹਾ ਦਿਓ।
ਆਹੋ ਵਿਚਾਰਾ ਜੈਕ ਵੀ ਨਵਾਈਏ ਹੁਣ ਇਹਨੂੰ। ਚਲੋ ਜੀ, ਵੀਡੀਓ ਤਾਂ ਕਰਦੇ ਇੱਥੇ ਹੁਣ ਐਂਡ।
ਮੈਂ ਨਹਾਉਣਾ, ਓਏ ਨਹਾਉਣਾ।
ਵਧੀਆ ਲੱਗੀ, ਜਿੱਦਾਂ ਲੱਗੀ ਦੱਸ ਦਿਓ ਤੁਸੀਂ ਆਪ ਹੀ।
ਜੈ ਹਿੰਦ, ਜੈ ਜਵਾਨ, ਜੈ ਜਵਾਨ, ਜੈ।
ਜੈ ਹਿੰਦ।